ਮੈਂ ਕਿਹਾ ਜਦੋਂ zombie
ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਦੇ ਉੱਪਰ। ਜਿੱਦਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਆ, G Khan ਬਾਈ ਇੱਕ ਵਧੀਆ ਸਿੰਗਰ ਦੇ ਨਾਲ ਨਾਲ ਇੱਕ ਵਧੀਆ ਇਨਸਾਨ ਵੀ ਨੇ। ਉਹਨਾਂ ਦੀ ਪਹਿਲੀ ਮੂਵੀ ਜਿਹੜੀ ਆ ਉਹ ਰਿਲੀਜ਼ ਹੋਣ ਜਾ ਰਹੀ ਆ G Khan ਬਾਈ ਦੀ। G Khan ਬਾਈ ਨੂੰ ਸਪੋਰਟ ਕਰਨ ਵਾਲੇ ਤੇ ਉਹਨਾਂ ਦੇ ਫੈਨ ਜਿਹੜੇ ਨੇ, ਉਹ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੇ G Khan ਬਾਈ ਦੀ ਜਿਹੜੀ ਇਹ ਫਿਲਮ ਆ ਰਹੀ ਆ, ਉਹ ਕਾਫੀ ਜ਼ਿਆਦਾ ਜਿਹੜੀ ਆ ਉਹ ਇੰਟਰਸਟਿੰਗ ਹੋਣ ਵਾਲੀ ਆ। ਇਸ ਮੂਵੀ ਤੋਂ ਬਾਅਦ ਜਿਹੜਾ ਵਾ ਇੱਕ ਇੰਟਰਵਿਊ ਦੇ ਵਿੱਚ G Khan ਬਾਈ ਤੋਂ ਜਿਹੜਾ ਵਾ ਸਵਾਲ ਪੁੱਛਿਆ ਜਾਂਦਾ ਵਾ, ਜੋ ਕਿ ਕਾਫੀ ਫਨੀ ਜਿਹਾ ਹੀ ਹੁੰਦਾ ਵਾ। ਤੇ ਇਹ ਕਲਿੱਪ ਵੀ ਜਿਹੜੀ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਆ, ਜੋ ਕਿ ਕਲਿੱਪ ਤੁਸੀਂ ਅੱਗੇ ਦੇਖ ਸਕਦੇ ਜੇ, ਜਿਸ ਵਿੱਚ G Khan ਬਾਈ ਤੋਂ ਜਿਹੜਾ ਪੁੱਛਿਆ ਜਾਂਦਾ ਵਾ।
ਮੈਂ ਕਿਹਾ ਜਦੋਂ zombie ਚੱੜ ਕੇ ਆਉਂਦੇ ਸੀ ਤੁਹਾਡੇ ਤੇ।
ਬਾਕੀ ਬਾਈ ਦੀ ਮੂਵੀ ਜਿਹੜੀ ਆ ਉਹ ਆਉਣੀ ਆ ਤੇ ਇਸ ਮੂਵੀ ਜਿਹੜੀ ਇਹਨੂੰ ਆਪਾਂ ਦੇਖਣ ਜਾਣਾ ਵਾ, ਸਪੋਰਟ ਕਰਨਾ ਵਾ ਬਾਈ ਨੂੰ। ਬਾਕੀ G Khan ਬਾਈ ਨੂੰ ਸਪੋਰਟ ਕਰਨ ਵਾਲੇ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।